ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸੇ ਦੀ ਚੋਣ ਮੁਹਿੰਮ ਨੂੰ ਰਾਏਕੋਟ ਇਲਾਕੇ ਵਿੱਚ ਭਾਰੀ ਸਮਰਥਨ ਮਿਲ ਰਿਹਾ ਹੈ। ਸਰਦਾਰ ਬਿਕਰਮਜੀਤ ਸਿੰਘ ਖਾਲਸੇ ਵੱਲੋਂ ਅੱਜ ਵਿਧਾਨ ਸਭਾ ਹਲਕਾ ਰਾਏਕੋਟ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਚੋਣ ਜਲਸਿਆਂ ਨੂੰ ਸੰਬੋਧਨ ਕੀਤਾ। ਉੱਥੇ ਹੀ ਪਿੰਡ ਨੂਰਪੁਰਾ ਦੇ ਦਰਜਨ ਪਰਿਵਾਰ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਅੱਜ ਦੇ ਚੋਣ ਜਲਸੇ ਨੂੰ ਪ੍ਰਮੁੱਖ ਤੌਰ ਤੇ ਹਲਕਾ ਇੰਚਾਰਜ ਬਲਵਿੰਦਰ ਸਿੰਘ ਸੰਧੂ, ਸ਼੍ਰੋਮਣੀ ਕਮੇਟੀ ਮੈਂਬਰ ਜਗਜੀਤ ਸਿੰਘ ਤਲਵੰਡੀ, ਸੰਤਾ ਸਿੰਘ ਉਮੈਦਪੁਰੀ, ਪ੍ਰਭਜੋਤ ਸਿੰਘ ਧਾਲੀਵਾਲ, ਰਿੰਕਾ ਬਾਹਮਣੀਆ ਆਦਿ ਨੇ ਸੰਬੋਧਨ ਕੀਤਾ। ਜਿੱਥੇ ਵੱਖ-ਵੱਖ ਪਿੰਡਾਂ ਵਿੱਚ ਹਾਜ਼ਰ ਬਿਕਰਮਜੀਤ ਸਿੰਘ ਖਾਲਸਾ ਨੂੰ ਲੋਕਾਂ ਵੱਲੋਂ ਸਰੋਪੋ ਨਾਲ ਸਨਮਾਨਿਤ ਕੀਤਾ ਗਿਆ, ਉੱਥੇ ਹੀ ਵੱਡੀ ਲੀਡ ਨਾਲ ਜਿਤਾਉਣ ਦਾ ਵਾਅਦਾ ਵੀ ਕੀਤਾ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਅੱਜ ਸਵੇਰ ਤੋਂ ਹੀ ਵਿਧਾਨ ਸਭਾ ਹਲਕਾ ਰਾਏਕੋਟ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਵਜੋਂ ਮੈਂ ਪਿੰਡ-ਪਿੰਡ ਮੀਟਿੰਗਾਂ ਕਰ ਰਿਹਾ। ਬਹੁਤ ਅੱਛਾ ਪਿੰਡਾਂ ਦਾ ਜਿਹੜਾ ਮਾਹੌਲ ਆ, ਸਾਡੀ ਮੁਹਿੰਮ ਨੂੰ ਬੜਾ ਭਰਵੀਂ ਹੁੰਗਾਰਾ ਮਿਲ ਰਿਹਾ ਹੈ। ਅੱਜ ਸਟੀਲ ਲੁਬਾਣੀ ਤੇ ਨੂਰਪੁਰਾ ਨਗਰਾਂ ਦੇ ਵਿੱਚ ਹੋਰਾਂ ਪਾਰਟੀਆਂ ਨੂੰ ਛੱਡ ਕੇ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਜਿਹੜਾ ਇਸ ਗੱਲ ਦਾ ਸੰਕੇਤ ਆ ਕਿ ਲੋਕਾਂ ਦੇ ਅੰਦਰ ਇਹ ਮਨ ਬਣ ਚੁੱਕਿਆ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ। ਜਿਸ ਤਰੀਕੇ ਦੇ ਨਾਲ ਇਹ ਚੋਣ ਮੁਹਿੰਮ ਚੱਲ ਰਹੀ ਹੈ, ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਲੋਕ ਵੱਡੀ ਗਿਣਤੀ ਵਿੱਚ ਇਸ ਮੁਹਿੰਮ ਵਿੱਚ ਸ਼ਾਮਲ ਹੋ ਰਹੇ ਨੇ ਔਰ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ 'ਚ ਇਹਨੇ ਇੱਕ ਐਸੀ ਲਹਿਰ ਬਣਨਾ, ਜਿਹੜੀ ਲਹਿਰ ਜਿਹੜੀ ਹੈ ਜਿੱਤ ਦੇ ਰੂਪ ਵਿੱਚ ਤਬਦੀਲ ਹੋਏਗੀ ਔਰ ਅਸੀਂ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ, ਉਹਨਾਂ ਦੀ ਕੈਂਪੇਨ ਜਦੋਂ ਤੋਂ ਸ਼ੁਰੂ ਹੋਈ ਹੈ, ਕਰੀਬ 20 ਦਿਨ ਹੋ ਗਏ ਨੇ। ਨੌ ਹਲਕਿਆਂ 'ਚ ਮੈਂ ਦੇਖਿਆ ਕਿ ਜਿਸ ਹਲਕੇ 'ਚ ਜਾਈਦਾ, ਲੋਕਾਂ ਦਾ, ਸੰਗਤ ਦਾ ਬੜਾ ਭਰਵਾਂ ਹੁੰਗਾਰਾ ਮਿਲਦਾ, ਕਿਉਂਕਿ ਪੰਜਾਬ ਦੇ ਲੋਕਾਂ ਨੇ 7 ਸਾਲ ਦਾ ਪਿਛਲੇ ਪੰਜਾਬ ਦੀਆਂ ਸਰਕਾਰਾਂ ਤੋਂ ਉਹ ਸਤਾਏ ਪਏ ਨੇ। ਬੜੇ ਵੱਡੇ ਵਾਅਦੇ ਕਰ ਕਰਕੇ ਲੋਕਾਂ ਨਾਲ ਵਾਅਦਾ ਖਿਲਾਫੀ ਹੋ ਗਈ। ਲੋਕ ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਨੇ। ਉਹ ਇੱਕੋ ਇੱਕ ਸੋਚ, ਹੁਣ ਸੱਥਾਂ 'ਚ ਗੱਲਾਂ ਚੱਲਦੀਆਂ ਨੇ ਅਕਸਰ, ਮੀਟਿੰਗਾਂ ਤਾਂ ਹੋਣੀਆਂ ਹੋਣੀਆਂ ਨੇ, ਕਿ ਇੱਕੋ ਇੱਕ ਸਾਡੀ ਪੰਜਾਬ ਦੀ ਆਪਣੀ ਪੰਜਾਬੀਆਂ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦਾ ਪਿਛਲੇ ਸਮੇਂ ਪੰਜਾਬ ਦੀ ਕੀਤੀ ਸੇਵਾ ਤੋਂ ਅਸੀਂ ਭਲੀ ਭਾਂਤ ਜਾਣੂ ਹਾਂ, ਸਾਨੂੰ ਤਸੱਲੀ ਹੈ। ਪਰ ਹਾਲਾਤ ਐਸੇ ਬਣ ਗਏ ਸਨ ਕਿ ਭਾਵੇਂ ਨੌਜਵਾਨੀ ਸੀ, ਭਾਵੇਂ ਸਾਡੀਆਂ ਬੀਬੀਆਂ ਸੀ, ਭਾਵੇਂ ਕੋਈ ਹੋਰ ਵੀ ਸੀ, ਉਹਨਾਂ ਦੀਆਂ ਗੱਲਾਂ ਦੇ ਬਹਿਕਾਵੇ 'ਚ ਆ ਕੇ ਆਪਣੇ ਅਸੀਂ ਉਸ ਪਾਸੇ ਨੂੰ ਚੱਲ ਗਏ। ਹੁਣ ਮੁੜ ਕੇ ਮੁੜ ਸਾਡੇ ਨੌਜਵਾਨ ਵੀ, ਬੀਬੀਆਂ ਵੀ ਮਹਿਸੂਸ ਕਰ ਰਹੀਆਂ ਨੇ ਕਿ ਸਾਡੇ ਨਾਲ ਵੀ ਠੱਗੀ ਲਾਈ, ਸਾਡੇ ਨਾਲ ਇੱਕ ਤਰ੍ਹਾਂ ਦਾ ਮਖੌਲ ਹੋਇਆ, ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਦਿਆਂਗੇ। ਸੋ ਇਸ ਕਰਕੇ ਲੋਕਾਂ ਦੇ ਮਨਾਂ ਵਿੱਚ ਇਹ ਭਾਰੀ ਉਹਨਾਂ ਪ੍ਰਤੀ ਰੋਸ ਹੈ। ਅਕਾਲੀ ਦਲ ਦੇ ਉਮੀਦਵਾਰਾਂ ਨੂੰ ਮੈਂ ਕਿਹਾ ਸਾਨੂੰ ਜਿੰਨੀ ਵੀ ਸੰਗਤ ਸਾਡੀ ਲੀਡਰਸ਼ਿਪ ਖੜ੍ਹੀ ਹੈ, ਤਲਵੰਡੀ ਸਾਹਿਬ ਖੜ੍ਹੇ ਨੇ, ਸੰਧੂ ਸਾਹਿਬ, ਸਾਰੇ ਸਰਕਲਾਂ ਦੇ ਜਥੇਦਾਰ ਖੜ੍ਹੇ, ਯੂਥ ਅਕਾਲੀ ਆਗੂ ਖੜ੍ਹੇ ਨੇ।
ਕਦੇ ਵੀ ਕਿਸੇ ਸਾਨੂੰ ਸਾਥ ਤੋਂ ਇਹ ਸਵਾਲ ਨਹੀਂ ਕੀਤਾ ਕਿਸੇ ਨੇ ਵੀ ਤੁਸੀਂ ਜੀ ਅਕਾਲੀ ਦਲ ਨੇ ਹੁਣ ਤੱਕ ਕੀਤਾ ਨਹੀਂ ਜਾਂ ਮਾੜਾ ਕਰ ਲਿਆ ਜਾਂ ਕੀ ਹੋਇਆ ਜਾਂ ਕੀ ਕਰੋਗੇ। ਭਲੀ ਭਾਂਤ ਜਾਣੂ ਨੇ ਕਿ ਜੋ ਕੁਛ ਕੀਤਾ ਅਕਾਲੀ ਦਲ ਦੇ ਕਰਕੇ ਹੀ ਹੋਇਆ। ਪੰਜਾਬ ਦੀ ਖੁਸ਼ਹਾਲੀ ਅੱਜ ਤਰੱਕੀ ਦੇ ਪਿੰਡਾਂ 'ਚ ਚੱਲਣ ਦੀ ਹੈ, ਉਹਦੇ ਕਾਰਨ ਅਕਾਲੀ ਦਲ ਦੇ ਕਰਕੇ ਹੀ ਹੈ, ਵਰਨਾ ਸਾਰਾ ਕੁਝ ਉੱਥੇ ਰੁਕ ਗਿਆ। ਹੁਣ ਇਹ ਖੜੋਤ ਨੂੰ ਤੋੜਨ ਵਾਸਤੇ ਅਸੀਂ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਵਾਂਗੇ, ਜਿਹੜਾ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਬਣ ਕੇ, ਸਾਡੀ ਆਵਾਜ਼ ਬਣ ਕੇ ਉੱਥੇ ਸੈਂਟਰ ਸਰਕਾਰ ਦੇ ਕੋਲੋਂ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਗ੍ਰਾਂਟਾਂ ਵੀ ਲਿਆਉਣਗੇ ਔਰ ਸਕੀਮਾਂ ਜਿਹੜੀਆਂ ਭਲਾਈ ਦੀਆਂ ਉਹ ਵੀ ਇੱਥੇ ਲਾਗੂ ਕਰਾਉਣਗੇ। ਤੀਜੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਵੱਡੇ ਮਸਲੇ ਭਾਵੇਂ ਬੰਦੀ ਸਿੰਘਾਂ ਦੇ ਨੇ, ਭਾਵੇਂ ਕਿਸਾਨਾਂ ਦੇ ਨੇ, ਉਹਨਾਂ ਲਈ ਵੀ ਆਵਾਜ਼ ਬੁਲੰਦ ਕਰਨਗੇ। ਔਰ ਇਹਦੇ ਲਈ ਸਾਡੇ ਕੋਲ ਯੋਗ ਉਮੀਦਵਾਰ ਸਾਹਿਬ ਬਿਕਰਮਜੀਤ ਸਿੰਘ ਖਾਲਸਾ ਪਾਰਟੀ ਨੇ ਦਿੱਤਾ, ਜਿਨ੍ਹਾਂ ਦੀ ਪੁਸ਼ਤ ਦਰ ਪੁਸ਼ਤ ਪਾਰਟੀ ਪ੍ਰਤੀ ਸੇਵਾਵਾਂ ਵੀ ਨੇ, ਲੋਕਾਂ 'ਚ ਜਿਨ੍ਹਾਂ ਦਾ ਵੱਡੀ ਕਦਰ ਹੈ, ਆਪ ਵੀ ਖੁਦ ਦੋ ਵਾਰੀ ਐਮਐਲਏ ਰਹੇ ਨੇ, ਵਜ਼ੀਰ ਰਹੇ ਨੇ, ਉਹਨਾਂ ਦਾ ਆਪਣਾ ਪੜ੍ਹੇ ਲਿਖੇ ਨੇ, ਉਹਨਾਂ ਦੀ ਆਪਣੀ ਵਿਜ਼ਨ ਸੋਚ ਬਹੁਤ ਲੰਬੀ ਹੈ, ਉੱਚੀ ਹੈ। ਇਸ ਕਰਕੇ ਇਲਾਕੇ ਨੂੰ ਸਾਰੇ ਬਣ ਕੇ 9 ਦੇ 9 ਅਸੈਂਬਲੀ ਹਲਕਿਆਂ 'ਚ ਦੇਖਿਆ ਕਿ ਲੋਕਾਂ ਦੇ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਸਾਨੂੰ ਉਮੀਦਵਾਰ ਪਾਰਟੀ ਨੇ ਬੜਾ ਵਧੀਆ ਦਿੱਤਾ ਔਰ ਭਾਰੀ ਬਹੁਮਤ ਨਾਲ ਅਸੀਂ ਇਸ ਹਲਕੇ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਹੈ ਉਹ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ। ਇਹ ਸਾਰੀ ਸੰਗਤ ਦੀ ਆਵਾਜ਼ ਜਿਹੜੀ ਸਾਡੇ ਕੰਨਾਂ 'ਚ ਦਿਨ ਤੋਂ ਦਿਨ ਇਹੋ ਪੈ ਰਹੀ ਹੈ।